ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਅਕਾਲੀ ਸੇਵਾ, ਜਿਸ ਦੇ ਵਿੱਚ ਮੇਰੇ ਗੁਰਦੇਵ ਜੀ ਨੇ ਆਪ ਹੁਣ ਤੱਕ ਸਿਰ ਤੇ ਹੱਥ ਰੱਖ ਕੇ ਸੇਵਾ ਲਈ ਹੈ, ਅੱਗੇ ਵੀ ਮੇਰੇ ਪਾਤਸ਼ਾਹ ਆਪ ਹੀ ਲੈਣ। ਸੋ ਇੱਕ ਵੀਡੀਓ ਦਾਸ ਨੇ ਬੇਨਤੀ ਕਰੀ ਸੀ ਸੰਸਾਰ ਦੇ ਭਲੇ ਵਾਸਤੇ, ਤਾਂ ਕਿ ਜੀਵਾਂ ਦਾ ਫਾਇਦਾ ਹੋ ਸਕੇ, ਨਾਮ ਜਪਣ ਵਾਲੀਆਂ ਰੂਹਾਂ ਦਾ ਭਲਾ ਹੋ ਸਕੇ। ਉਹਦੇ ਵਿੱਚ ਸੰਗਤਾਂ, ਉਹ ਜਿਹੜੀ ਵੀਡੀਓ ਦਾ ਨਾਮ ਸੀ ਵੀ ਕੀ ਕਿਸੇ ਨੂੰ ਨਾਮ ਜਪਾਉਣ ਨਾਲ ਜਾਂ ਪਾਠ ਕਰਨ ਲਈ ਕਹਿਣ ਨਾਲ ਸਾਡੀ ਬੰਦਗੀ ਘਟਦੀ ਹੈ, ਇਸ ਤਰ੍ਹਾਂ ਵੀਡੀਓ ਸੀ। ਫਿਰ ਉਹਦੇ ਵਿੱਚ ਸੰਗਤ ਦੇ ਕਮੈਂਟ ਤੁਸੀਂ ਜਾ ਕੇ ਦੇਖੋਗੇ ਤਾਂ ਬਹੁਤ ਸੰਗਤ ਨੇ ਪੁੱਛਿਆ ਵੀ ਕੀ ਅਸੀਂ ਆਪਣੇ ਬੱਚਿਆਂ ਨੂੰ ਵੀ ਨਹੀਂ ਨਾਮ ਜਪਾ ਸਕਦੇ ਜਾਂ ਇਸ ਤਰ੍ਹਾਂ। ਕਾਫੀਆਂ ਨੇ ਫਿਰ ਪੁੱਛਿਆ, ਫੋਨ ਤੇ ਵੀ ਪੁੱਛਿਆ। ਹੁਣ ਇਹ ਸਾਰੀ ਦੁਬਿਧਾ ਕਲੀਅਰ ਕਰ ਦਈਏ। ਵੈਸੇ ਤਾਂ ਮੈਂ ਵੀਡੀਓ 'ਚ ਸਾਰਾ ਕੁਝ ਬੇਨਤੀ ਕਰਿਆ ਸੀ, ਪਰ ਫਿਰ ਵੀ ਚਲੋ ਸੰਗਤ ਹੈ, ਸੰਗਤ ਨੂੰ ਜੇ ਆਪਾਂ ਦੁਬਾਰਾ ਵੀ ਸਮਝਾਉਣਾ, ਬੇਨਤੀ ਕਰਨਾ ਪੈ ਜੇ ਤਾਂ ਕੋਈ ਉਹ ਗੱਲ ਨਹੀਂ। ਪਹਿਲੀ ਗੱਲ ਤਾਂ ਪਿਆਰਿਓ, ਜਿਹੜੀ ਮੈਂ ਬੇਨਤੀ ਕਰੀ ਹੈ ਇਹ ਅਕਾਲ ਪੁਰਖ ਦੇ ਬਿਲਕੁਲ ਹੁਕਮ ਅਨੁਸਾਰ ਕਰੀ ਹੈ, ਬਿਲਕੁਲ 100% ਸਤਿਗੁਰੂ ਜੀ ਦੀ ਕਿਰਪਾ ਨਾਲ, ਸੰਤਾਂ ਦੇ ਹੁਕਮ ਦੇ ਨਾਲ ਕੀਤੀ ਹੈ। ਠੀਕ ਹੈ। ਸੋ ਉਹਦੇ ਸ਼ੰਕੇ ਤੁਹਾਡੇ ਸਾਰੇ ਆਪਾਂ ਕੱਢਾਂਗੇ ਵੀ ਬੱਚਿਆਂ ਨੂੰ ਨਾਮ ਜਪਾ ਸਕਦੇ ਆ ਜਾਂ ਨਹੀਂ, ਜਾਂ ਕਿਵੇਂ ਜੋ ਵੀ ਹੈ। ਦੇਖੋ, ਨਾਮ ਜਪਾਉਣ ਦੀ ਜਿਹੜੀ ਸੇਵਾ ਹੈ, ਇਹ ਪਹਿਲੀ ਗੱਲ ਤਾਂ ਪੰਜ ਪਿਆਰਿਆਂ ਕੋਲੇ ਹੈ, ਪੰਜ ਸਿੰਘਾਂ ਨੂੰ ਦਿੱਤੀ ਹੈ। ਇੱਕ ਹੁੰਦਾ ਗੁਰੂ ਖਾਲਸਾ, ਇੱਕ ਹੁੰਦਾ ਪੰਥ ਖਾਲਸਾ। ਪੰਜ ਪਿਆਰੇ ਜਿਹੜੇ ਨੇ ਉਹ ਗੁਰੂ ਖਾਲਸਾ ਹੈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਖਾਲਸਾ ਨੇ, ਕਿਉਂਕਿ ਉਹ ਫਿਰ ਅੱਗੇ ਹੈ ਪੰਥ ਖਾਲਸਾ, ਜਿਹੜੀ ਸੰਗਤ ਹੈ ਇਹ ਹੈ ਪੰਥ ਖਾਲਸਾ। ਸੋ ਦੋ ਜਣਿਆਂ ਨੂੰ ਹੁਕਮ ਕੀਤਾ ਗਿਆ ਨਾਮ ਜਪਾਉਣ ਦਾ, ਸਿਰਫ ਦੋ ਜਣਿਆਂ ਨੂੰ। ਪੰਜ ਪ੍ਰਵਾਨ, ਆਪਾਂ ਗੁਰਬਾਣੀ ਚੋਂ ਲੈਣਾ ਜੋ ਕੁਛ, ਬਾਹਰੋਂ ਨਹੀਂ। ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ। ਪੰਚ ਮੁਖੀ ਜਾਂ ਪੰਜ, ਇਹਦੇ ਜੇ ਤੁਸੀਂ ਪੁਰਾਤਨ ਟੀਕਾ ਵੀ ਪੜ੍ਹੋਗੇ ਜਪਜੀ ਸਾਹਿਬ ਦਾ, ਇਹਦੇ ਵਿੱਚ ਪੰਜ ਗੁਰੂ ਕੇ ਸਿੱਖਾਂ ਦਾ ਵੀ ਜ਼ਿਕਰ ਕੀਤਾ ਗਿਆ, ਜਾਂ ਫਿਰ ਪੰਚ ਲੋਕ ਜਿਹੜੇ ਬ੍ਰਹਮ ਗਿਆਨੀ ਗੁਰਮੁਖ ਆਤਮਾਵਾਂ, ਉਹ ਠੀਕ ਹੈ ਨਾ, ਉਹ ਜਾਂ ਤਾਂ ਪੰਜ ਪਿਆਰੇ ਨਾਮਦਾਨ ਦਿੰਦੇ ਤੇ ਉਹੀ ਜਪਾਉਂਦੇ, ਪੁਰਾਤਨ ਮਰਿਆਦਾ ਹੀ ਇਹ ਸੀ। ਜਾਂ ਪੰਜ ਪਿਆਰੇ ਜਾਂ ਬ੍ਰਹਮ ਗਿਆਨੀ ਪੂਰਨ ਮਹਾਤਮਾ ਨਾਮ ਰੰਗੀ ਹੋਈ ਰੂਹ, ਦੂਜੇ ਜੋ ਮਤ ਆਏ ਤਾਂ ਹੁਣ ਮਹਾਰਾਜ ਕਹਿੰਦੇ ਰਾਮ ਰਾਮ ਕਰਤਾ ਜੱਗ ਫਿਰੈ ਰਾਮ ਨਾ ਪਾਇਆ ਜਾਏ। ਕਿਉਂ ਨਹੀਂ ਮਿਲਿਆ?
ਕਿਉਂਕਿ ਸੰਤ ਜਪਾਵੈ ਨਾਮ, ਸੰਤਨ ਬਿਨ ਅਵਰ ਨਾ ਦਾਤਾ ਬੀਆ, ਹੈ ਨਾ? ਸੋ ਬੱਚਿਆਂ ਨੂੰ ਜਿਹੜੀ ਨਾਮ ਜਪਾਉਣ ਦੀ ਗੱਲ ਹੈ, ਉਹ ਮਾਂ ਪਿਓ ਨੂੰ ਹੁਕਮ ਹੈ, ਉਹ ਜਪਾਉਣਾ ਹੈ, ਕਹਿਣਾ ਹੈ ਪ੍ਰੇਮ ਨਾਲ। ਜਿਵੇਂ ਫਰੀਦ ਜੀ ਦੀ ਮਾਤਾ ਉਹਨਾਂ ਨੂੰ ਲਾਉਂਦੀ ਸੀ, ਧੱਕੇ ਨਾਲ ਨਹੀਂ ਲੱਗਣਾ, ਨਹੀਂ ਨਫ਼ਰਤ ਹੋ ਜੂ, ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਸਾਨੂੰ ਕਹਿੰਦੇ। ਪ੍ਰੇਮ ਨਾਲ ਆਪ ਗਾਉਣ ਲੱਗ ਜਾਓ ਨਾਲ, ਵਾਹਿਗੁਰੂ ਵਾਹਿਗੁਰੂ, ਬੇਟਾ ਬੋਲੋ ਇਸ ਤਰ੍ਹਾਂ ਵਾਹਿਗੁਰੂ, ਇਸ ਤਰ੍ਹਾਂ ਲਾਓ ਉਹਨਾਂ ਨੂੰ। ਹੁਣ ਕਿੰਨੇ ਹੀ ਬੱਚੇ ਐਸੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਾਂ ਨੇ ਜਦੋਂ ਗੱਲ ਕਰਦੇ ਆ ਤੇ ਉਹ ਬੱਚੇ ਲੱਗ ਗਏ ਨਾਮ ਜਪਣ। ਉਹਨਾਂ ਦੇ ਮਤਲਬ ਮਾਂ ਪਿਓ ਨੂੰ ਜਿਵੇਂ ਆਪਾਂ ਬੇਨਤੀ ਕਰਿਆ ਵੀ ਭਾਈ ਇਸ ਤਰ੍ਹਾਂ ਕਰੋ, ਜਿੰਨੀ ਕੁ ਸੁਮੱਤ ਮਹਾਰਾਜ ਨੇ ਦਿੱਤੀ ਤੇ ਉਹ ਲੱਗ ਗਏ। ਪਰ ਆਪਾਂ ਚੌਧਰੀ ਨਹੀਂ ਬਣਨਾ, ਉਹ ਮੈਂ ਬੇਨਤੀ ਕਰੀ ਹੈ। ਚੌਧਰੀ ਬਣਦੇ ਨੇ ਕਿ ਚੌਧਰੀ ਆਉਂਦੇ ਨੇ ਸੰਸਾਰ ਤੇ ਵੱਡੇ ਵੱਡੇ, ਹਾਂਜੀ ਸਾਨੂੰ ਪਤਾ ਹੈ, ਹਨਾ। ਮਹਾਰਾਜ ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਕਾਲੇ ਚੋਲੇ ਵਾਲੇ ਸੰਤਾਂ ਕੋਲੇ ਬੈਠੇ ਸੀ, ਸੰਤਾਂ ਨੇ ਬੜੇ ਤਰੀਕੇ ਨਾਲ ਸਮਝਾਇਆ ਸੀ। ਬਾਬਾ ਨਰਿੰਦਰ ਸਿੰਘ ਜੀ ਬੜੇ ਤਰੀਕੇ ਨਾਲ ਉਹਨਾਂ ਨੇ ਸਮਝਾਇਆ ਸੀ, ਠੀਕ ਹੈ ਨਾ, ਵੀ ਕਿਹਦੀ ਡਿਊਟੀ ਹੁੰਦੀ ਹੈ, ਕਿਵੇਂ ਕੀ ਸਾਰਾ ਕੁਝ। ਸੋ ਆਪਾਂ ਚੌਧਰੀ ਜਿਹੜਾ ਹੁੰਦਾ ਨਾ ਆਪਣੇ ਅੰਦਰ ਇੱਕ ਉਹ ਬਣਨਾ, ਉਹ ਨਹੀਂ ਹੈਗਾ। ਹਾਂ, ਜਿਹੜਾ ਦੋਸਤਾਂ ਮਿੱਤਰਾਂ ਨੂੰ ਤੁਸੀਂ ਕਹਿ ਕੇ ਦੇਖ ਲਿਓ, ਨਹੀਂ ਲੱਗਣਾ ਕਿਸੇ ਨੇ, ਕਹਿ ਕੇ ਦੇਖ ਲਿਓ, ਨਹੀਂ ਲੱਗਣਾ ਕਿਸੇ ਨੇ। ਅਗਲਾ ਕਿੰਤੂ ਪਰੰਤੂ ਹੀ ਕਰੂਗਾ। ਜਿੰਨੇ ਮਰਜ਼ੀ ਤੁਸੀਂ ਕਰਕੇ ਦੇਖ ਲਿਓ ਪਿਆਰਿਓ, ਨਹੀਂ, ਜੇ ਮਸਤਕ ਤੇ ਕਰਮ ਨਹੀਂ ਹੈਗਾ। ਹਾਂ, ਸੰਗਤ ਵਿੱਚ ਆਊਗਾ, ਸੰਗਤ ਚੋਂ ਕਿਸੇ ਗੁਰਮੁਖ ਨੇ ਇੱਕ ਵਾਰ ਕਹਿਤਾ, ਇੱਕ ਵਾਰ ਕਹਿਤਾ, ਤਿਆਰ ਬਰ ਤਿਆਰ ਹੋ ਜਾਊਗਾ। ਬਾਣੀ ਪੜ੍ਹਨ ਲੱਗ ਜਾਊ, ਜਾਪ ਵੀ ਆਪੇ ਹੀ ਬਣ ਜਾਊ, ਸਮਾਂ ਵੀ ਆਪੇ ਹੀ। ਮਹਾਤਮਾ ਦੇ ਕਹੇ ਤੇ ਆਮ ਬੰਦੇ 'ਚ ਫਰਕ ਹੁੰਦਾ, ਕਿਉਂਕਿ ਉਹ ਅਥੋਰਾਈਜ਼ਡ ਪਾਵਰ ਬੈਠੀ ਇੱਕ ਅਕਾਲ ਪੁਰਖ ਦੀ, ਇੱਕ ਬਿਠਾਈ ਹੋਈ ਤਾਕਤ ਬੈਠੀ, ਠੀਕ ਹੈ ਨਾ। ਬਚਨ ਸੁਣੋ ਨਾ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ, ਹਨਾ, ਉਹ ਕਹਿੰਦੇ ਸ੍ਰਿਸ਼ਟੀ ਪਾਈ ਸੰਤ ਲੋਕ ਚਲਾਉਂਦੇ, ਠੀਕ ਹੈ ਨਾ। ਆਮ ਬੰਦਾ ਕੋਈ ਮੇਰੇ ਵਰਗਾ ਥੋੜੀ ਚਲਾ ਲੂਗਾ, ਨਹੀਂ ਚਲਾ ਸਕਦਾ। ਸੋ ਜਦੋਂ ਮਹਾਤਮਾ ਨੇ ਕਹਿਣਾ ਬੋਲ ਵਾਹਿਗੁਰੂ, ਉਹਦੇ ਅੰਦਰ ਵਾਹਿਗੁਰੂ ਚੱਲੇਗਾ, ਉਹਦੇ ਅੰਦਰ ਝਰਨਾਹਟ ਪ੍ਰਗਟ ਹੋਏਗੀ। ਆਮ ਬੰਦੇ ਨੇ ਜਦੋਂ ਜਪਾਉਣਾ ਹੈ, ਉਹਨੇ ਕੋਲੇ 10 ਰੁਪਏ ਨੇ, 10 ਚੋਂ ਉਹਨੇ ਉਹ ਤਾਂ ਖਰਚ ਹੀ ਦੇਣੇ ਨੇ, ਕੋਲੋਂ 50 ਹੋਰ। ਇਹ ਬੱਚਿਆਂ ਨੂੰ ਤੁਸੀਂ ਜਪਾ ਸਕਦੇ ਹੋ। ਜੇ ਕਿਸੇ ਨੂੰ ਕਹਿਣਾ, ਇਦਾਂ ਕਹਿਣਾ ਹੈ, ਭਾਈ ਗੁਰੂ ਸਾਹਿਬ ਦਾ ਹੁਕਮ ਹੈ ਸਿੱਖ ਨਾਮ ਜਪੇ, ਠੀਕ ਹੈ ਨਾ। ਹੁਣ ਆਪਾਂ ਕਹਿੰਦੇ ਵੀ ਜਿਹੜੇ ਗ੍ਰੰਥੀ ਸਿੰਘ ਨੇ ਕੀ ਉਹ ਜਪਾ ਸਕਦੇ ਨੇ, ਉਹ ਗੁਰੂ ਦੇ ਵਜ਼ੀਰ ਨੇ, ਪਰ ਉਹਨਾਂ ਲਈ ਵੀ ਇੱਕ ਚੀਜ਼ ਲਾਗੂ ਹੁੰਦੀ ਹੈ, ਉਹ ਆਪ ਜਪਦਾ ਹੋਵੇ, ਅਭਿਆਸੀ ਹੋਵੇ, ਘੱਟੋ ਘੱਟ 3-3 4-4 ਘੰਟੇ ਦਾ ਉਹਦਾ ਖੁਦ ਦਾ ਅਭਿਆਸ ਹੋਵੇ। ਮਹਾਰਾਜ ਵੇਲੇ ਵੀ ਜਿਹੜੇ ਗੁਰੂ ਕੇ ਸਿੱਖ ਜਪਾਉਂਦੇ ਸੀ, ਉਹਨਾਂ ਦੇ ਰੋਮ ਰੋਮ ਦੇ ਵਿੱਚ ਸਿਮਰਨ ਸੀ। ਉਹਨਾਂ ਦਾ ਇੱਕ ਵਾਰੀ ਕਿਹਾ ਹੋਇਆ 72 ਕਰੋੜ ਜਿਹੜਾ ਰੋਮ ਹੈ ਜਾਪ ਕਰਦਾ ਉਹਨਾਂ ਦਾ।
ਚਾਹੇ ਉਹ ਬੋਲ ਰਹੇ ਨੇ, ਖਾ ਰਹੇ ਨੇ, ਪੀ ਰਹੇ ਨੇ, ਉਹਨਾਂ ਦਾ ਅੰਦਰ ਜਾਪ ਕਰ ਰਹੇ, ਹਿਰਦੈ ਹਰ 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 ਧੁਨ ਉਪਜੀ, ਇਹ ਗੁਰਬਾਣੀ ਕਹਿ ਰਹੀ ਹੈ। ਹਿਰਦੈ ਹਰ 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 ਧੁਨ ਉਪਜੀ। ਜਿੰਨਾ ਚਿਰ ਹਿਰਦੇ 'ਚ ਹਰ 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 ਧੁਨ ਨਹੀਂ ਉਪਜੀ, ਕੁਛ ਨਹੀਂ ਪਿਆਰਿਓ। ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ ਹੋਏ ਨੇ, ਜੇ ਚਾਹੁੰਦੇ ਸਾਰੀ ਦੁਨੀਆ ਨੂੰ ਤਾਰ ਸਕਦੇ ਸੀ, ਏਡੀ ਕਮਾਈ ਸੀ ਉਹਨਾਂ ਦੇ ਕੋਲ। ਪਰ ਇਹ ਸਾਰੀ ਗੁਪਤ ਖੇਡ ਹੈ। ਇਸ ਕਰਕੇ ਆਪਣੇ ਬੱਚਿਆਂ ਨੂੰ ਜਪਾਓ ਤੁਸੀਂ, ਉਹ ਤੁਹਾਨੂੰ ਹੁਕਮ ਹੈ, ਕਿਉਂਕਿ ਤੁਹਾਡੇ ਘਰੇ ਜਨਮ ਲਿਆ ਹੈ ਉਸਨੇ, ਉਹ ਤੁਹਾਡੀ ਡਿਊਟੀ ਹੈ। ਆਪਾਂ ਬਾਹਰ ਜਾ ਕੇ ਨਹੀਂ ਆਪਾਂ ਕਿਸੇ ਨੂੰ ਐਵੇਂ ਗਿਆਨ ਦੇਣਾ, ਠੀਕ ਹੈ ਨਾ। ਉਹ ਡਿਊਟੀ ਕਿਹਦੀ ਹੈ? ਉਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੰਜ ਸਿੰਘਾਂ ਨੂੰ ਡਿਊਟੀ ਦਿੱਤੀ ਹੋਈ ਹੈ। ਪੰਜ ਸਿੰਘਾਂ ਕੋਲੇ ਜਾ ਕੇ ਅੰਮ੍ਰਿਤ ਦੀ ਦਾਤ ਮਿਲਦੀ, ਪੰਜ ਸਿੰਘ ਨਾਮਦਾਨ ਦਿੰਦੇ ਜਾਂ ਫਿਰ ਪੂਰਨ ਸੰਤ ਮਹਾਤਮਾ ਨਾਮ ਜਪਾਉਂਦੇ, ਠੀਕ ਹੈ ਨਾ। ਮੈਂ ਤਾਂ ਉਹ ਗੱਲ ਤੁਹਾਨੂੰ ਬੇਨਤੀ ਕਰੀ, ਇਹਨੂੰ ਸਮਝੋ, ਇਹ ਸਮਝਣ ਵਾਲਾ ਸਬਜੈਕਟ ਹੈ। ਮੇਰਾ ਤਾਂ ਕੁਛ ਨਹੀਂ, ਜਪਾਈ ਜਾਓ, ਕਰੋ। ਤੇ ਜੇ ਤੁਸੀਂ ਦੇਖੋ ਐ ਭਾਂਡਾ ਮੂਧਾ ਹੀ ਵੱਜ ਜਾਣਾ, ਅੰਦਰੋਂ ਕਮਾਈ ਖਤਮ ਹੀ ਹੋ ਜਾਣੀ, ਜ਼ੀਰੋ ਹੋ ਜਾਣਾ। ਇਹ ਤਾਂ ਇਹਨੂੰ ਐ ਲੁਕੋ ਕੇ ਰੱਖਣਾ ਪੈਂਦਾ ਹਨਾ, ਇਹਨੂੰ ਲੁਕੋ ਕੇ ਰੱਖਣਾ ਪੈਂਦਾ। ਜਿਹੜੇ ਬੰਦੇ ਦੇ ਅੰਦਰ ਇਹ ਭਾਵਨਾ ਪ੍ਰਗਟ ਹੋ ਰਹੀ ਹੈ, ਕਰਵਾਇਆ ਜਾ ਰਿਹਾ ਹੈ, ਕਰਵਾਇਆ ਜਾ ਰਿਹਾ ਹੈ। ਇਹ ਬਹੁਤ ਉੱਥੇ ਬਾਬਾ ਨਰਿੰਦਰ ਸਿੰਘ ਜੀ ਕੋਲ ਇੱਕ ਬੰਦਾ ਆਉਂਦਾ ਹੁੰਦਾ ਸੀ, ਉਹ ਨਾ ਉੱਥੇ ਰਹਿੰਦਾ ਹੁੰਦਾ ਸੀਗਾ। ਉੱਥੇ ਰਹਿੰਦਾ ਰਹਿੰਦਾ ਨਾ ਬਾਬਾ ਜੀ ਨੂੰ ਦੇਖ ਕੇ ਕਾਪੀ ਕਰਨ ਲੱਗ ਗਿਆ। ਕਾਪੀ ਵਾਲੇ ਬੰਦੇ ਵੀ ਬਹੁਤ ਹੁੰਦੇ, ਇਹ ਕਾਪੀ ਵਾਲਾ ਕੰਮ ਵੀ ਬੜਾ ਤਕੜਾ ਹੀ ਚੱਲਿਆ ਹੋਇਆ ਅੱਜ ਕੱਲ੍ਹ, ਹਰੇਕ ਨੂੰ ਇੰਟਰਨੈਟ ਦੇ ਉੱਤੇ ਕਾਪੀ ਕਰਨ ਦੀ ਆਦਤ ਪਈ ਹੋਈ। ਪਰ ਜਿਹੜਾ ਨਿਰੋਲ ਖਾਲਸਾਈ ਰੂਹਾਂ ਆਉਂਦੀਆਂ ਨੇ, ਉਹਨਾਂ ਦਾ ਪ੍ਰਚਾਰ ਨਿਰੋਲ ਹੁੰਦਾ ਬਿਲਕੁਲ, ਕੋਈ ਲੈਣਾ ਦੇਣਾ ਨਹੀਂ ਸੰਸਾਰ ਨਾਲ ਬਿਲਕੁਲ। ਜੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਅੰਦਰ ਆਤਮ ਬਲ ਦਾ ਕਿਣਕਾ ਪਾਇਆ ਹੁੰਦਾ, ਉਹਦੇ ਵਿੱਚੋਂ ਉਹਨਾਂ ਨੇ ਨਾਮ ਜਪਾਉਣਾ ਹੈ ਸੰਗਤ ਨੂੰ, ਜੋ ਉਹ ਸਾਰਾ ਕੁਝ ਗੁਰੂ ਸਾਹਿਬ ਦਾ ਹੁੰਦਾ, ਉਹ ਅਲੱਗ ਚੀਜ਼ ਹੈ ਸਾਰੀ। ਉਹਦੇ ਬਾਰੇ ਮੈਂ ਖੁੱਲ੍ਹ ਕੇ ਨਹੀਂ ਦੱਸ ਸਕਦਾ ਜ਼ਿਆਦਾ, ਫਿਰ ਕਦੇ ਦੱਸਾਂਗੇ, ਅੱਗੇ ਜਾ ਕੇ ਬੇਨਤੀ ਕਰਾਂਗੇ, ਕੋਈ ਨਹੀਂ, ਜਿਵੇਂ ਮਹਾਰਾਜ ਜੀ ਬੁਲਾਉਣਗੇ, ਹਨਾ। ਉਹ ਬੰਦਾ ਆਇਆ ਕਰੇ ਤੇ ਚਲੋ ਉਹ ਨਾ ਬਾਬਾ ਜੀ ਚਲੋ ਉੱਥੇ ਕਮਰੇ 'ਚ ਰਹਿ ਕੇ ਸਿਮਰਨ ਕਰਦਾ ਹੁੰਦਾ ਸੀ। ਹੁਣ ਮੈਂ ਜੇ ਨਾਮ ਲੈਤਾ ਨਾ, ਜਿੰਨੇ ਉਹਦੇ ਨਾਲ ਜੁੜੇ ਹੋਏ ਆ ਉਹਨਾਂ ਦੇ ਸੱਟ ਵੱਜ ਜਾਣੀ ਹਿਰਦੇ ਤੇ, ਤੇ ਜਿਹੜੇ ਉਹ ਬੰਦੇ ਨਾਲ ਜੁੜੇ ਹੋਏ ਆ। ਉਹਨੇ ਬਹੁਤ ਸੰਗਤਾਂ ਨੂੰ ਕੁਰਾਹੇ ਪਾਇਆ ਪਿਆਰੇ, ਬਹੁਤ ਸੰਗਤਾਂ ਨੂੰ ਕੁਰਾਹੇ ਪਾਇਆ। ਅੱਜ ਵੀ ਉਹਦੇ ਦੱਸੇ ਮਤਲਬ ਰਾਹ ਤੇ ਚੱਲ ਕੇ ਲੋਕੀ ਕੁਰਾਹੇ ਪਏ ਹੋਏ, ਕੁਰਾਹੇ ਪਏ ਹੋਏ। ਉਹ ਫਿਰ ਐਂ ਫੜ ਲੈਂਦੇ ਨੇ ਘੁੱਟ ਕੇ ਵੀ ਹਾਂ ਹਾਂ ਇਹ ਠੀਕ ਹੈ, ਉਹ ਕਿਉਂਕਿ ਆਪਣੀ ਉਹ ਖਿਚੜੀ ਬਣਾ ਕੇ ਦੇ ਦਿੰਦਾ, ਅਗਲੇ ਖਾਈ ਜਾਂਦੇ। ਤੇ ਉਹ ਬਾਬਾ ਜੀ ਕੋਲ ਰਹਿੰਦਾ ਹੁੰਦਾ ਸੀਗਾ ਤੇ ਸੰਤਾਂ ਤੋਂ ਹੀ ਸਾਰਾ ਕੁਝ ਸਿੱਖ ਲਿਆ। ਬਾਬਾ ਨਰਿੰਦਰ ਸਿੰਘ ਜੀ ਛੋਟੀ ਜਵੱਦੀ ਵਾਲੇ ਮਹਾਂਪੁਰਖ ਹੋਏ ਨੇ। ਤੇ ਸੰਤਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਤਾਂ ਟੇਢਾ ਜਿਹਾ, ਉਹਨਾਂ ਨੇ ਦਬਾ ਦਿੱਤਾ, ਚੱਲ ਭੱਜ। ਉਹ ਪੁੱਠੇ ਹੁੰਦੇ ਨੇ ਕਈ ਬੰਦੇ, ਗਲਤ ਆ ਜਾਂਦੇ, ਸਾਡੇ ਕੋਲ ਵੀ ਇੱਥੇ ਆ ਜਾਂਦੇ ਕਈ ਵਾਰੀ, ਅਸੀਂ ਵੀ ਦਬਾ ਦਿੰਦੇ। ਪਰ ਇਹੋ ਜਿਹੇ ਬੰਦੇ ਜ਼ਿਆਦਾ ਉਹ ਕਰ ਨਹੀਂ ਸਕਦੇ, ਇਹਨਾਂ ਦਾ ਕੱਚਾ ਚਿੱਠਾ ਸਾਰਾ ਕੁਝ ਪਿਆ ਹੁੰਦਾ। ਜਦੋਂ ਫਿਰ ਸੰਸਾਰ ਤੇ ਲੋੜ ਪੈਂਦੀ ਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਮਹਾਰਾਜ ਇਹਨਾਂ ਨੂੰ ਕਰ ਦਿੰਦੇ, ਆਪਾਂ ਵੀ ਕਰਾਂਗੇ। ਉਹ ਬੰਦਾ ਸੀਗਾ ਤੇ ਉਹ ਨਾ ਸੰਤਾਂ ਨੇ ਕਰਤਾ, ਉਹਨੇ ਆਪਣਾ ਹੀ ਸਿਸਟਮ ਚਲਾ ਲਿਆ। ਬਹੁਤ ਔਖਾ ਹੋਇਆ, ਬਹੁਤ ਜ਼ਿਆਦਾ ਔਖਾ ਹੋਇਆ, ਇੰਨਾ ਜ਼ਿਆਦਾ ਔਖਾ ਹੋਇਆ ਕਿ ਗੱਲ ਹੀ ਛੱਡ ਦਿਓ।
ਉਹਦਾ ਸਰੀਰ ਬਹੁਤ ਔਖਾ ਛੱਡਿਆ ਉਹਨੇ, ਹਨਾ। ਸੋ ਆਪਣੇ ਬੱਚਿਆਂ ਨੂੰ ਨਾਮ ਜਪਾਓ, ਇਹ ਕੋਈ ਮਾੜੀ ਗੱਲ ਨਹੀਂ ਹੈ। ਇਹ ਤਾਂ ਤੁਹਾਨੂੰ ਡਿਊਟੀ ਦਿੱਤੀ ਹੈ ਮਹਾਰਾਜ। ਤੁਹਾਡੇ ਘਰੇ ਔਲਾਦ ਜਿਹੜੀ ਆਈ ਹੈ, ਧੀ ਹੈ, ਪੁੱਤਰ ਹੈ, ਕੋਈ ਵੀ ਹੈ, ਉਹ ਕੋਈ ਦਿੱਕਤ ਨਹੀਂ, ਉਹਨਾਂ ਨੂੰ ਜਪਾਓ ਪ੍ਰੇਮ ਨਾਲ, ਠੀਕ ਹੈ ਨਾ। ਜਿਹੜੇ ਗ੍ਰੰਥੀ ਸਿੰਘ ਵੀ ਨੇ, ਠੀਕ ਹੈ ਨਾ, ਉਹ ਜੇ ਆਪ ਜਾਪ ਕਰਦੇ ਨੇ, ਹਨਾ, ਫਿਰ ਉਹ ਜਪਾ ਸਕਦੇ ਆ। ਆਪ ਜੇ 5-6 ਘੰਟੇ ਦਾ ਨਿਰੋਲ ਜਾਪ ਹੈ, ਜੇ ਅਵਸਥਾ ਹੈ ਤਾਂ, ਨਹੀਂ ਤਾਂ ਗ੍ਰੰਥੀ ਸਿੰਘ ਦੀ ਡਿਊਟੀ ਸਿਰਫ ਇੰਨੀ ਹੁੰਦੀ ਹੈ, ਨਿਤਨੇਮ ਕੀਤਾ, ਜੋ ਗੁਰੂ ਘਰ ਦੀ ਕਾਰ ਸੰਭਾਲੀ, that's it. ਗ੍ਰੰਥੀ ਸਿੰਘ ਦਾ ਉਹਦਾ ਬੜਾ ਉੱਚਾ ਹੈ, ਉਹ ਉੱਚਾ ਉਹ ਸਿਰਫ ਤਾਂ ਹੀ ਹੈ, ਇਹ ਨਹੀਂ ਵੀ ਗੁਰੂ ਦੀ ਸੰਭਾਲ ਕਰ ਰਿਹਾ ਤਾਂ ਹੈ। ਮਹਾਰਾਜ ਕਹਿੰਦੇ ਸਾਡਾ ਉਪਦੇਸ਼ ਕਮਾ ਰਿਹਾ ਹੈ। ਹਾਂ ਤਾਂ ਗੰਗੂ ਵੀ ਮਹਾਰਾਜ ਜੀ ਦੇ ਕੋਲੇ ਰਹਿੰਦਾ ਪਰ ਬਾਅਦ ਵਿੱਚ, ਹਨਾ। ਸੋ ਪਿਆਰਿਓ, ਇਦਾਂ ਨਹੀਂ ਹੁੰਦਾ। ਜੇ ਆਪਾਂ ਕੋਈ ਚੀਜ਼ ਆਪਣੇ ਕੋਲੇ ਹੈ ਹੀ ਨਹੀਂ, ਆਪਾਂ ਕਿੱਥੋਂ ਕਰ ਲਾਂਗੇ? ਨਹੀਂ ਕਰ ਸਕਦੇ, ਨਹੀਂ ਕਰ। ਇਹ ਤਾਂ ਗੁਪਤ ਰੱਖੋ ਸਾਰਾ ਖਜ਼ਾਨਾ, ਲੁਕੋ ਕੇ ਰੱਖੋ, ਲੁਕੋ ਕੇ ਰੱਖੋ, ਹਨਾ। ਇਹਨੂੰ ਜਿੰਨਾ ਪਰਦਾ ਪਾ ਕੇ ਰੱਖੋਗੇ, ਪਰਦਾ ਪਾ ਕੇ ਰੱਖੋ, ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਤੁਸੀਂ ਕੋਈ ਅਭਿਆਸ ਕਰਨ ਵਾਲੇ ਹੋ, ਸਿਮਰਨ ਕਰਨ ਵਾਲੇ ਹੋ। ਲੋਕਾਂ ਨੂੰ ਤਾਂ ਕਾਹਲ ਪਈ ਹੁੰਦੀ ਇੱਥੇ, ਮੇਰੇ ਬਾਰੇ ਪਤਾ ਲੱਗੇ, ਮੇਰੇ ਕੋਲ ਐ ਦੁਨੀਆ ਆਵੇ, ਹਨਾ। ਏਦਾਂ ਹੀ ਕਰਦੇ ਨਾ ਲੋਕ ਨਾ। ਸੋ ਇਹ ਨਹੀਂ ਹੁੰਦਾ। ਜਿਹੜਾ ਬ੍ਰਹਮ ਗਿਆਨੀ ਉਹਦੀ ਖੇਡ ਅਲੱਗ ਹੈ, ਉਹਦੇ ਕੋਲ ਤਾਂ ਖੁਦ ਦਾ ਉਹਨੂੰ ਕਈ ਜਨਮਾਂ ਦਾ ਖਜ਼ਾਨਾ ਹੁੰਦਾ ਉਹਦੇ ਕੋਲੇ। ਮਹਾਤਮਾ ਕੋਲੇ ਖੁਦ ਦੀ ਚੀਜ਼ ਹੁੰਦੀ, ਉਹਨੇ ਕਮਾਈ ਹੁੰਦੀ, ਫਿਰ ਉਤੋਂ ਅਕਾਲ ਪੁਰਖ ਨੇ ਉਹਨੂੰ ਵਰਸਾਇਆ ਹੁੰਦਾ, ਠੀਕ ਹੈ ਨਾ। ਇਹ ਚੀਜ਼ ਹੈ, ਇਹ ਚੀਜ਼ਾਂ ਉਸ ਧਨ ਤੇ ਸਭ ਕੋ ਵਰਸਾਵਾ ਹੈ, ਉਹ ਸਾਰਿਆਂ ਤੇ ਵਰਸਾਉਂਦਾ ਮਹਾਤਮਾ ਹੁੰਦਾ ਰੂਹ, ਪੂਰਨ ਰੂਹ ਹੁੰਦੀ ਮਹਾਰਾਜ ਜੀ ਦੀ, ਭੇਜੀ ਹੋਈ ਰੂਹ ਹੁੰਦੀ, ਇਦਾਂ ਹੀ ਥੋੜੀ ਹੈ। ਉਹਨੂੰ ਫਿਰ ਉਹ ਚੀਜ਼ ਦਾ ਪਹਿਲਾਂ ਗਿਆਨ ਕਰਾਉਂਦੇ ਮਹਾਰਾਜ ਸੱਚੇ ਪਾਤਸ਼ਾਹ, ਕੱਲੀ ਕੱਲੀ ਚੀਜ਼ ਦੇ ਵਿੱਚ ਦੀ ਕੱਢ ਕੇ ਲੈ ਕੇ ਜਾ ਕੇ ਸਾਰੀ ਚੀਜ਼। ਫੇਰ ਦੇਖੋ, ਕਿਸੇ ਬੰਦੇ ਨੇ PhD ਕੀਤੀ ਨਹੀਂ, ਉਹ ਕਿਸੇ ਸਕੂਲ ਦਾ ਪ੍ਰਿੰਸੀਪਲ ਲੱਗ ਜੂਗਾ? ਨਹੀਂ ਲੱਗ ਸਕਦਾ। ਆਪਣੇ ਤਖਤਾਂ ਦੇ ਉੱਤੇ ਜਥੇਦਾਰ ਸਾਹਿਬਾਨ ਹੁੰਦੇ ਜਾਂ ਹੋਰ ਸਿੰਘ ਹੁੰਦੇ, ਪਹਿਲਾਂ ਉਹ ਵਿੱਦਿਆ ਪੜ੍ਹਦੇ, ਉਸ ਚੀਜ਼ ਦੇ ਵਿੱਚ ਪੂਰਨ ਨਿਪੁੰਨ ਹੁੰਦੇ, ਫਿਰ ਉਹਨਾਂ ਨੂੰ ਉਸ ਅਹੁਦੇ ਤੇ ਬਿਠਾਇਆ ਜਾਂਦਾ। ਪੰਜ ਪਿਆਰਿਆਂ ਦੀ ਵੀ ਤੁਸੀਂ ਲਾ ਲਓ, ਪਹਿਲਾਂ ਉਹਨਾਂ ਦੀ ਰਹਿਤ ਬਹਿਤ ਹੁੰਦੀ, ਫਿਰ ਪੰਜੇ ਬਾਣੀਆਂ ਕੰਠ, ਸਾਰਾ ਚੀਜ਼ ਅਪ ਟੂ ਡੇਟ ਬਿਲਕੁਲ ਫੇਰ ਹੁੰਦਾ। ਇਦਾਂ ਥੋੜੀ ਹੈ ਵੀ ਕੋਈ ਹੋਰ ਹੀ ਹਾਂਜੀ ਮੈਂ ਵੀ ਪੰਜ ਪਿਆਰਿਆਂ 'ਚ ਲੱਗਣਾ ਉਹਨਾਂ ਨੇ, ਹਨਾ, ਮੈਨੂੰ ਇੱਕ ਬਾਣੀ ਕੰਠ ਹੈ ਜੀ, ਮੈਂ ਪੰਜ ਪਿਆਰਿਆਂ 'ਚ ਲੱਗਣਾ, ਉਹ ਕਹਿਣਗੇ ਨਹੀਂ। ਸਾਰੀ ਚੀਜ਼ ਦੀ ਮਰਿਆਦਾ ਬਣਾਈ ਗਈ ਹੈ, ਗੁਰੂ ਘਰ 'ਚ ਖੇਡ ਨਹੀਂ ਚੱਲਦੀ, ਇਦਾਂ ਨਹੀਂ ਹੈ। ਇੱਥੇ ਪੂਰਾ ਸਿਸਟਮ ਬਣਾ ਕੇ ਗਏ ਨੇ, ਖਾਲਸਾ ਹੀ ਮਰਿਆਦਾ ਹੈ, ਇੱਥੇ ਇਦਾਂ ਨਹੀਂ ਹੈਗਾ। ਇਹ ਤਾਂ ਲੋਕਾਂ ਨੇ ਖੇਡ ਬਣਾਤੀ ਹੁਣ। ਇਹ ਤਾਂ ਸਿੱਖੀ ਨੂੰ ਇੰਨਾ ਥੱਲੇ ਲੈ ਗਏ ਲੋਕ, ਬਹੁਤ ਜ਼ਿਆਦਾ ਥੱਲੇ ਲੈ ਗਏ ਨੇ। ਉਹਦਾ ਕਾਰਨ ਕੀ ਹੈ? ਪਹਿਲਾਂ ਪਿਆਰਿਓ ਆਪ ਭੱਠੀ 'ਚ ਤਪੋ, ਕਿਸੇ ਪੂਰਨ ਮਹਾਤਮਾ ਦੀ ਸੰਗਤ 'ਚ ਜਾ ਕੇ ਨਾ ਕਈ ਕਈ ਸਾਲ ਰਹੋ, ਭੱਠੀ 'ਚ ਤਪੋ, ਉੱਥੇ ਜਾਓ, ਹਜ਼ੂਰ ਸਾਹਿਬ ਚਲੇ ਜਾਓ, 40 ਦਿਨ ਦੀ ਸੇਵਾ ਹੀ ਕਰਕੇ ਦਿਖਾ ਦਿਓ ਮੈਨੂੰ। 10 ਦਿਨਾਂ ਬਾਅਦ ਹੀ ਕਹੋਗੇ ਚੱਲੀਏ ਭੱਜੀਏ ਤੋਂ, ਜਦੋਂ ਉੱਥੇ ਸਾਰਾ ਦਿਨ ਸੇਵਾ ਕਰਨੀ ਪਈ। ਇਦਾਂ ਹੁੰਦਾ, ਗੱਲੀ ਬਾਤੀ ਥੋੜੀ ਹੈ, ਗੱਲੀ ਬਾਤੀ ਕੁਛ ਨਹੀਂ ਹੈਗਾ, ਗੱਲੀ ਜੋਗ ਨਾ ਹੋਏ। ਇੱਕ ਫਿਰ ਹੈ ਘਨੇਰੇ ਕਰ ਹੈ ਗੱਲਾਂ, ਗੱਲੀ ਕਿਤੇ ਨਾ ਪਾਇਆ। ਗੱਲਾਂ ਦੇ ਨਾਲ ਨਹੀਂ, ਉਹਦੇ ਜਿਹੜਾ ਨਿਰਗੁਣ ਸਰੂਪ ਹੈ ਵਾਹਿਗੁਰੂ ਦਾ, ਜਿੰਨਾ ਚਿਰ ਜੀਵ ਤੂੰ ਉੱਥੇ ਤੱਕ ਗਿਆ ਹੀ ਨਹੀਂ, ਤੇਰੇ ਕੋਲ ਕੁਝ ਵੀ ਨਹੀਂ ਹੈਗਾ। ਸੋ ਆਪਣੇ ਬੱਚਿਆਂ ਨੂੰ ਬੰਦਗੀ ਕਰਾਓ, ਸਭ ਨੂੰ ਇਹ ਹੈ। ਲੇਕਿਨ ਜੇ ਕਿਸੇ ਨੂੰ ਕਹਿਣਾ ਹੈ ਤਾਂ ਸਿਰਫ ਇੱਕੋ ਹੀ ਗੱਲ ਕਹਿਣੀ ਹੈ, ਉਹ ਵੀ ਜੇ ਕੋਈ ਪੁੱਛਦਾ ਹੈ, ਜੇ ਕੋਈ 10 ਵਾਰੀ ਪੁੱਛੇ ਤਾਂ ਇੱਕ ਵਾਰੀ ਬੋਲਣਾ ਹੈ। ਇਹ ਨਹੀਂ ਵੀ ਅਗਲੇ ਨੇ ਪੁੱਛਿਆ ਹੈ ਨਹੀਂ ਤੇ ਆਪਾਂ 10 ਵਾਰੀ ਦੱਸ ਰਹੇ ਹਾਂ। ਵਿਣ ਗਾਹਕ ਗੁਣ ਵੇਚੀਐ ਤਉ ਗੁਣ ਸਹਿ ਗੁਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲਾਖ ਵਿਕਾਏ। ਪੁਰਾਣੇ ਸਮਿਆਂ ਦੇ ਵਿੱਚ ਸੰਤ ਮਹਾਤਮਾ ਲੋਕ ਜਿਹੜੇ ਹੈਗੇ ਨੇ ਮਹਾਪੁਰਸ਼, ਕਈ ਕਈ ਸਾਲ ਕੋਲੇ ਰੱਖ ਕੇ ਫਿਰ ਨਾਮ ਦੀ ਜੁਗਤੀ ਦਿੰਦੇ ਹੁੰਦੇ ਸੀ। ਸਮਝਦੇ ਹੋ? ਪੜ੍ਹ ਕੇ ਦੇਖੋ ਤਾਂ ਪੰਜ ਪਿਆਰੇ ਜੁਗਤੀ ਦੱਸਦੇ ਹੁੰਦੇ ਸੀ। ਪੁਰਾਤਨ ਮਰਿਆਦਾ ਦੇ ਵਿੱਚ ਇਹ ਵੀ ਸੀ, ਅਖੰਡ ਕੀਰਤਨ ਜਥੇ ਦੇ ਵਿੱਚ ਅੱਜ ਵੀ ਇਸੇ ਤਰ੍ਹਾਂ ਹੈ। ਪੰਜ ਸਿੰਘ ਨਾਮ ਦ੍ਰਿੜ ਕਰਾਉਂਦੇ ਜਾਂ ਹੋਰ ਵੀ। ਸੋ ਟਕਸਾਲਾਂ ਦੇ ਵਿੱਚ ਵੀ ਇਹ ਮਰਿਆਦਾ ਰਹੀ ਹੈ, ਸਾਰੀਆਂ ਸੰਪਰਦਾਵਾਂ ਦੇ ਵਿੱਚ ਇਹ ਮਰਿਆਦਾ ਰਹੀ ਹੈ, ਠੀਕ ਹੈ ਨਾ। ਇਹ ਤਾਂ ਆਏ ਤਾਂ ਹਰੇਕ ਹੀ ਉਹ ਬਣ ਜਾਊਗਾ ਚੌਧਰੀ। ਇੱਥੇ ਚੌਧਰੀ ਦਾ ਕੰਮ ਨਹੀਂ ਨਾ ਹੈਗਾ, ਇੱਥੇ ਤਾਂ ਸੇਵਕ ਹੈ, ਭਾਵ ਰੱਖਣਾ ਪੈਂਦਾ। ਜਿਹੜੇ ਵਾਹਿਗੁਰੂ ਦੇ ਕੋਈ ਸੇਵਕ ਆਉਂਦੇ ਨੇ ਨਾ, ਉਹ ਆਪਣੇ ਆਪ ਨੂੰ ਪਿੱਛੇ ਨੂੰ ਖਿੱਚਦੇ, ਮਹਾਰਾਜ ਜੀ ਨਹੀਂ, ਸਾਨੂੰ ਤਾਂ ਗੁਪਤ ਰੱਖੋ। ਮਹਾਰਾਜ ਕਹਿੰਦੇ ਨਹੀਂ, ਇੱਥੇ ਬੈਠ ਕੇ ਕਰ। ਪ੍ਰਤੱਖ ਖੁਦ ਕਹਿੰਦੇ, ਖੁਦ ਕਹਿੰਦੇ। ਸਮਝਦੇ ਹੋ ਗੱਲ? ਇਦਾਂ ਨਹੀਂ ਹੈਗਾ। ਹੁਣ ਦੱਸਣ ਨੂੰ ਤਾਂ ਮੈਂ ਬਹੁਤ ਕੁਝ ਦੱਸ ਦਵਾਂ, ਪਰ ਉਹ ਚੀਜ਼ਾਂ ਗੁਪਤ ਨੇ, ਉਹ ਹਜੇ ਨਹੀਂ, ਫੇਰ ਕਦੇ, ਠੀਕ ਹੈ ਨਾ। ਸੋ ਅਭਿਆਸ ਖੁਦ ਕਰੋ, ਆਪ ਨਾਮ ਧਨ ਇਕੱਠਾ ਕਰੋ, ਸਾਰੀ ਕਮਾਈ ਇਕੱਠੀ ਕਰੋ, ਲਗਾਤਾਰ ਲੱਗੇ ਰਹੋ, ਗੁਪਤ ਰਹਿ ਕੇ ਲੱਗੇ ਰਹੋ, ਕਿਸੇ ਦੀ ਗੱਲ ਨਹੀਂ ਸੁਣਨੀ। ਜੋ ਤੁਹਾਨੂੰ ਮੈਂ ਬੇਨਤੀ ਕਰਦਾ ਹਾਂ, ਬਿਲਕੁਲ ਰਿਸਪੌਂਸਿਬਿਲਟੀ ਨਾਲ ਬੇਨਤੀ ਕਰਦਾ, ਕਦੇ ਮੈਂ ਆਪਣੇ ਕੋਲੋਂ ਬੇਨਤੀ ਨਹੀਂ ਕਰਦਾ। ਮੈਨੂੰ ਕੀ ਲਾਹਾ ਹੈ, ਮੈਂ ਕਿਹੜਾ ਲੋਕਾਂ ਨੂੰ ਕੋਈ ਉਹ ਲਾਉਣਾ ਹੈ ਪਿੱਛੇ। ਤੁਸੀਂ ਮੈਨੂੰ ਅੱਜ ਕਹਿ ਦਿਓ ਵੀ ਜਾ ਤੂੰ ਸਾਨੂੰ ਗੱਲ ਨਾ ਸੁਣਾਇਆ ਕਰ, ਵੀ ਇੱਥੇ ਬੈਠ ਕੇ ਗੁਰੂ ਦੀ ਗੱਲ, ਮੈਂ ਮੁੜ ਕੇ ਕਥਾ ਹੀ ਨਹੀਂ ਪਾਉਂਦਾ। ਪਰ ਮੈਨੂੰ ਤਾਂ ਮੇਰੇ ਗੁਰੂ ਦਾ ਹੁਕਮ ਹੈ ਨਾ, ਹੈ ਨਾ। ਮਹਾਰਾਜ ਤਾਂ ਪਰਸੋਂ ਚੌਥੇ ਵੀ ਕਹਿ ਕੇ ਹਟੇ, ਹਸਤੀ ਸਿਰ ਜਿਉ ਅੰਕੁਸ਼ ਹੈ ਐਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ। ਹਨਾ, ਮਹਾਰਾਜ ਕਹਿੰਦੇ ਸੇਵਾ ਕਰ, ਹਨਾ। ਨਹੀਂ ਤਾਂ ਆਪਾਂ ਨੂੰ ਤਾਂ ਇਹ ਹੈ ਵੀ ਬਸ ਮਹਾਰਾਜ ਜੀ ਦੇ ਚਰਨਾਂ 'ਚ ਬੈਠੇ ਰਹੀਏ।
ਕਥਾ ਰਿਕਾਰਡ ਕਰਕੇ ਪਾਉਣੀ ਸੌਖਾ ਕੰਮ ਨਹੀਂ ਹੈਗਾ, ਇਹਨੂੰ ਐਡਿਟ ਕਰਨਾ ਪੈਂਦਾ, 2-2 ਘੰਟੇ ਐਡਿਟ ਕਰਨ ਤੇ ਲੱਗ ਜਾਂਦੇ। ਮੇਰੇ ਕੋਲ ਕਿਹੜਾ ਕੋਈ ਬੰਦਾ ਰੱਖਿਆ, ਮੈਨੂੰ ਖੁਦ ਹੀ ਕਰਨਾ ਪੈਂਦਾ। ਘਰ ਦਾ ਕੰਮ ਵੀ, ਆਪਦਾ ਨਿਤਨੇਮ ਵੀ ਹੈ, ਸੰਗਤ ਦੇ ਨਾਲ ਫੋਨ ਤੇ ਵੀ ਗੱਲ ਕਰਨੀ ਪੈਂਦੀ। ਹੁਣ ਜਿਹੜੀ ਸੰਗਤ ਹੈਗੀ ਹੈ, ਬਿਲਕੁਲ ਕਿੰਨੀ ਸੰਗਤ ਹੈ ਸਤਿਗੁਰੂ ਮਹਾਰਾਜ ਜੀ ਦੀ, ਇੱਕ ਵੀ ਐਸਾ ਨਹੀਂ ਹੈਗਾ ਜਿਹਦੇ ਤੇ ਕਿਰਪਾ ਨਾ ਹੋਈ ਹੋਵੇ, ਇੱਕ ਵੀ ਨਹੀਂ ਐਸਾ ਹੈਗਾ। ਮੇਰੇ ਗੁਰੂ ਨੇ ਕਿਰਪਾ ਕੀਤੀ ਹੈ, ਸੰਤਾਂ ਨੇ ਪ੍ਰਤੱਖ ਕਿਰਪਾ ਕਰਦੇ ਨੇ, ਰੋਜ਼ ਕਰਦੇ ਨੇ। ਉਹਦਾ ਕਾਰਨ ਕੀ? ਕਿਉਂਕਿ ਇੱਥੇ ਮੈਂ ਹੈ ਹੀ ਨਹੀਂ, ਦਾਸ ਨਹੀਂ ਹੈਗਾ ਇੱਥੇ, ਮੇਰਾ ਤਾਂ ਸਰੀਰ ਹੈ ਤੇ ਬੁਲਵਾ ਰਹੇ, ਕਿਸੇ ਤੋਂ ਤਾਂ ਬੁਲਵਾਉਣਗੇ, ਕਰਾਉਣਗੇ ਹੀ ਨਾ, ਹਨਾ। ਸੋ ਇਹ ਮਹਾਰਾਜ ਜੀ ਦੀ ਸਾਰਾ ਕਾਰਜ ਮਹਾਰਾਜ ਜੀ ਦਾ, ਆਪਾਂ ਪੂਰੀ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ, ਗੁਰੂ ਸਾਹਿਬ ਦੀ ਕਿਰਪਾ ਨਾਲ ਕਹਿੰਦੇ। ਕੋਈ ਕੁਛ ਕਹੀ ਜਾਵੇ, ਮੈਨੂੰ ਦੁਨੀਆ ਦੀ ਪਰਵਾਹ ਨਹੀਂ। ਜੇ ਦੇਖੋ ਇਹ ਖਾਲਸਾਈ ਫੌਜ ਹੈ, ਅਕਾਲੀ ਫੌਜ ਹੈ, ਚਿੱਟਾ ਬਾਣਾ ਇਕੱਲਾ ਇਹ ਨਹੀਂ ਹੈ ਵੀ ਇਕੱਲਾ ਪ੍ਰਚਾਰ ਵਾਸਤੇ ਹੀ ਹੈ, ਆਪਣਾ ਨੀਲਾ ਵੀ ਹੈ। ਜੇ ਕੋਈ ਖਾਲਸਾਈ ਮਰਿਆਦਾ ਦੇ ਵਿੱਚ ਕਿੰਤੂ ਪਰੰਤੂ ਆ ਕੇ ਕਰੇਗਾ, ਉਹਦੀ ਸਾਰੀ ਤਿਆਰੀ ਕੀਤੀ ਹੋਈ ਮਹਾਰਾਜ ਜੀ ਨੇ। ਇਹ ਆਪਾਂ ਮੈਂ ਬਰਦਾਸ਼ਤ ਨਹੀਂ ਕਰਾਂਗਾ। ਗੁਰਸਿੱਖੀ ਨਾਲ ਆ ਕੇ ਕੋਈ ਖੇਡੇਗਾ, ਕੁਝ ਕਰੇਗਾ। ਮੈਂ ਮੁਕਤਸਰ ਸਾਹਿਬ ਦੀ ਜੰਗ 'ਚ ਲਾਸ਼ਾਂ ਡਿੱਗੀਆਂ ਹੋਈਆਂ ਦੇਖੀਆਂ ਨੇ। ਸਿੱਖੀ ਦਾ ਮੁੱਲ ਸਾਨੂੰ ਪਤਾ ਹੈ, ਸਾਨੂੰ ਪਤਾ ਹੈ। ਜੇ ਕੋਈ ਜ਼ਿਆਦਾ ਹੀ ਐਂ ਕਰੇਗਾ ਨਾ, ਫਿਰ ਉਹਦਾ ਸਾਰਾ ਇਲਾਜ ਹੈ ਮਹਾਰਾਜ ਜੀ ਦੇ ਕੋਲੇ। ਮੈਂ ਬਰਦਾਸ਼ਤ ਨਹੀਂ ਕਰਾਂਗਾ, ਮੈਂ ਛੇਤੀ ਕਰਦਾ ਨਹੀਂ, ਸਿੱਖੀ ਦੇ ਉਲਟ ਮੈਂ ਕੁਝ ਵੀ ਬਰਦਾਸ਼ਤ ਨਹੀਂ ਕਰਾਂਗਾ, ਕਦੇ ਵੀ ਨਹੀਂ ਕਰਾਂਗਾ ਰਹਿੰਦੇ ਸਵਾਸਾਂ ਤੱਕ। ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਪਿਆਰਿਓ, ਆਪਾਂ ਗੁਰੂ ਸਾਹਿਬ ਦੇ ਓਟ ਆਸਰੇ ਬੈਠੇ ਹਾਂ, ਹਨਾ। ਹੋਰ ਵੀ ਬੰਦੇ ਸੀ ਕਈ ਜਿਹੜੇ ਸਿੱਖੀ ਤੋਂ ਤੋੜ ਕੇ ਹੋਰ ਪਾਸੇ ਸਿਆਣਿਆਂ ਕੋਲੇ ਜਾਂ ਕੁਝ ਕਹਿੰਦੇ ਸੀ, ਆਪਾਂ ਕਹਿ ਤਾ, ਪਕੜਾ ਡਰਦੇ, ਠੀਕ ਹੈ ਨਾ। ਇਹ ਚੀਜ਼ ਨਹੀਂ ਹੈਗੀ। ਸਿੱਖੀ ਦੇ ਖਿਲਾਫ ਮੈਂ ਨਹੀਂ ਬਰਦਾਸ਼ਤ ਕਰ ਸਕਦਾ ਕੁਝ ਵੀ। ਆਪਾਂ ਮਹਾਰਾਜ ਜੀ ਨਾਲ ਨੇ, ਖੁਦ ਪ੍ਰਤੱਖ ਨਾਲ ਨੇ, ਸੰਗਤ ਚ ਵਰਤਦੇ ਨਿਤ, ਮੈਨੂੰ ਤਾਂ ਕੁਝ ਨਹੀਂ ਆਉਂਦਾ, ਮੈਨੂੰ ਕੁਝ ਨਹੀਂ ਆਉਂਦਾ, ਠੀਕ ਹੈ ਨਾ। ਸੋ ਇਹ ਚੀਜ਼ ਹੈ ਸਾਰੀ, ਆਪ ਬੰਦਗੀ ਕਰੋ, ਕਮਾਈ ਕਰੋ, ਤਕੜੇ ਹੋ ਕੇ ਨਾਮ ਜਪੋ, ਦੂਜੇ ਚੱਕਰਾਂ 'ਚ ਨਹੀਂ ਪੈਣਾ ਕਿਸੇ ਵੀ, ਠੀਕ ਹੈ ਨਾ। ਇਤਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।